ਮੈਡਮ ਊਸ਼ਾ ਰਾਣੀ ਜੀ, ਵਾਈਫ ਆਫ ਗੋਪਾਲ ਕ੍ਰਿਸ਼ਨ ਗਰਗ, ਬਲਾਕ ਪ੍ਰਧਾਨ ਸਮਾਣਾ ਸ਼ਹਿਰ ਪਹੁੰਚ ਰਹੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਵੀ ਆਖਦੇ ਹਾਂ ਜੀ। ਨੇ ਪੁੱਛਿਆ ਹੀ ਕੋਈ ਨਹੀਂ। ਗਿੱਧੇ ਵਿੱਚ ਕਿੰਨੀ ਸੋਹਣੀ ਗੱਲ ਕੀਤੀ ਕਿ ਹੁਣ ਤਾਂ ਰਿਸ਼ਤੇ ਆਪਾਂ ਭੁੱਲ ਹੀ ਗਏ। ਅੰਕਲ ਆਂਟੀ ਨੇ ਐਸੀ ਜਕੜ ਲੈ ਲਈ ਨਾ, ਸਾਨੂੰ ਬੱਚਿਆਂ ਨੂੰ ਭੂਆ, ਫੁੱਫੜ, ਤਾਇਆ ਕੌਣ ਹੁੰਦਾ ਆ, ਤਾਈ ਕੌਣ ਹੁੰਦੀ ਆ, ਇਹਦੇ ਵੱਲੋਂ ਬੱਚਿਆਂ ਨੂੰ ਕੁਛ ਵੀ ਪਤਾ ਨਹੀਂ ਹੈ। ਜ਼ਮਾਨੇ ਸਾਡੀਆਂ ਕੁੜੀਆਂ ਵੀ ਅੱਗੇ ਜਾ ਰਹੀਆਂ ਨੇ ਤੇ ਕੁੜੀਆਂ ਦੀ ਬਹੁਤ ਲੰਬੀ ਉਡਾਰੀ ਆ। ਤੇ ਮੈਂ ਜਦੋਂ ਨਿੰਨੀਆਂ ਮੁੰਨੀਆਂ ਕੁੜੀਆਂ ਨੂੰ ਨੱਚਦੀ ਦੇਖਦੀ ਆ ਤਾਂ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਇੱਥੇ ਨੱਚ ਕੇ ਉਡਾਰੀ ਮਾਰ ਰਹੀਆਂ ਨੇ ਤੇ ਅੰਬਰਾਂ ਵੱਲ ਵੀ ਉਡਾਰੀ ਮਾਰਨਗੀਆਂ। ਪਿਆਰੀਆਂ ਪਿਆਰੀਆਂ ਬੱਚੀਆਂ ਬੜੇ ਧਿਆਨ ਨਾਲ ਦੇਖ ਰਹੀਆਂ ਨੇ ਤੇ ਕਹਿੰਦੇ ਹਾਂਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਊਸ਼ਾ ਹੋਰਾਂ ਦਾ ਸਨਮਾਨ ਕੀਤਾ ਤੇ ਉਹਨਾਂ ਦੇ ਨਾਲ ਆਹ ਪਿਆਰੀ ਜਿਹੀ ਬੱਚੀ ਆਈ ਹੈ, ਕਮਾਲ ਹੈ, ਪੂਰੀ ਪੰਜਾਬਣ। ਠੀਕ ਹੈ ਬੇਟਾ। ਹਾਂਜੀ, ਮੈਡਮ ਆ ਜਾਣ ਤੇ ਸਨਮਾਨ ਲੈ ਕੇ ਜਾਣ। ਐਲਬੀ ਇੰਸਟੀਚਿਊਸ਼ਨ ਸਮਾਣਾ ਦੇ ਬੱਚੇ, ਐਲਬੀ ਇੰਸਟੀਚਿਊਸ਼ਨ ਸਮਾਣਾ ਦੀਆਂ ਬੱਚੀਆਂ ਕਿਰਪਾ ਕਰਕੇ ਸਟੇਜ ਦੇ ਕੋਲ ਆ ਜਾਣ। ਜੇ ਨਹੀਂ ਆਏ ਤਾਂ ਕਿਰਪਾ ਕਰਕੇ ਉਹਨਾਂ ਦੇ ਨਾਲ
ਝੀਲ ਪਾਰਕ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ ਬੜੀਆਂ ਹੀ ਉਤਸ਼ਾਹ ਦੇ ਨਾਲ ਉਰੇ ਪਹੁੰਚੀਆਂ ਨੇ, ਕਿਉਂਕਿ ਇਹ ਆਪਣਾ ਸੱਭਿਆਚਾਰ ਸਾਂਭਣਾ ਬਹੁਤ ਜ਼ਰੂਰੀ ਹੈ।
ਤੇ ਮਾਨ ਸਾਹਿਬ ਦਾ ਵੀ ਇਹ ਵਈਆ ਸੀ ਵੀ ਜਿਹੜਾ ਪੰਜਾਬ ਹੈ ਮੁੜ ਕੇ ਉਹ ਰੰਗਲਾ ਪੰਜਾਬ ਬਣਾਉਣਾ ਹੈ। ਉਸ ਨੂੰ ਵਧਾਉਣ ਦੇ ਲਈ ਹਰ ਕਦਮ ਹੈ ਜਿਹੜਾ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ, ਉਹ ਹਰ ਵਕਤ ਚੱਕਦੇ ਨੇ। ਜਦੋਂ ਵੀ ਕੋਈ ਆਉਂਦਾ ਹੈ, ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਛੋਟੇ ਬੱਚੇ ਨੇ ਜਿਹੜੇ, ਉਹਨਾਂ ਨੂੰ ਇਹ ਸੱਭਿਆਚਾਰ ਤੇ ਜੋੜਨ ਦਾ ਨਾਰਾ ਹਰ ਸਾਲ ਪ੍ਰੋਗਰਾਮ ਕਰਾਉਂਦੇ।